ਇਹ ਜੋ ਮੰਦਿਰ ਹੈ, ਭਗਤ ਨਾਮਦੇਵ ਜੀ ਦਾ ਮੰਦਿਰ ਹੈ। ਇੱਥੇ ਭਗਤ ਜੀ ਨੇ ਬਚਪਨ ਦੇ ਵਿੱਚ ਜਿਹੜੀ ਤਪੱਸਿਆ ਕੀਤੀ। ਇਹ ਨਰਸੀ ਨਾਮਦੇਵ ਪਿੰਡ ਦਾ ਨਾਂ ਆ, ਭਗਤ ਜੀ ਦੇ ਨਾਮ ਦੇ ਉੱਪਰੋਂ ਹੀ ਇਹ ਹਿੰਗੋਲੀ ਜ਼ਿਲ੍ਹਾ ਤੇ ਮਹਾਰਾਸ਼ਟਰ ਦੇ ਵਿੱਚ ਆ। ਤੇ ਇੱਥੇ ਜਿਹੜੇ ਆ ਇਹ ਵੱਖ-ਵੱਖ ਪਿੰਡਾਂ ਦੇ ਜੋ ਬੰਦੇ ਹੁੰਦੇ ਆ, ਆਦਮੀ, ਇਹਨਾਂ ਦੀਆਂ ਡਿਊਟੀਆਂ ਲੱਗਦੀਆਂ। ਇਹਨਾਂ ਨੇ ਇੱਕ ਦਿਨ ਤੇ ਉਹ ਜਿੱਦਾਂ ਸਾਹਮਣੇ ਅਲੱਗ-ਅਲੱਗ ਪਿੰਡਾਂ ਦੇ ਹਿਸਾਬ ਨਾਲ ਲਿਸਟ ਲਾਈ ਆ। ਇੱਕ ਦਿਨ ਇਹਨਾਂ ਦੀ ਇਹ ਡਿਊਟੀ ਹੁੰਦੀ ਹੈ, ਇਹਨਾਂ ਨੇ ਚੌਵੀ ਘੰਟੇ ਖੜ੍ਹੇ ਹੀ ਰਹਿਣਾ ਆ। ਤੇ ਇਹ ਜਿੱਦਾਂ ਹੁਣ ਬਾਰਾਂ ਜਣੇ ਆ, ਇਹ ਦੋ ਦੋ ਘੰਟੇ ਦੀਆਂ ਡਿਊਟੀਆਂ ਰੌਲਾ ਲਾ ਕੇ ਇਹਨਾਂ ਦੀ ਜਿਹੜੀ ਵਾਰੀ ਅਗਲੀ ਆ ਉਹ ਤਿੰਨ ਸੌ ਪੈਂਹਠ ਦਿਨਾਂ ਬਾਅਦ ਆਉਣੀ, ਮਤਲਬ ਇੱਕ ਸਾਲ ਬਾਅਦ। ਉਹ ਸਾਰੀਆਂ ਸਾਲ ਦੀਆਂ ਡਿਊਟੀਆਂ ਜਿਹੜੀਆਂ ਲਿਖੀਆਂ ਇਕੱਲੇ ਇਕੱਲੇ ਪਿੰਡ ਦੇ ਹਿਸਾਬ ਦੇ ਨਾਲ ਤੇ ਇਕੱਲੇ ਇਕੱਲੇ ਬੰਦੇ ਦਾ ਨਾਂ, ਕਿਹਦੀ ਕਿੰਨੇ ਵਜੇ ਕਿਹੜੀ ਤਰੀਕ ਨੂੰ ਕਿਹੜੇ ਦਿਨ ਨੂੰ ਡਿਊਟੀ ਆ। ਇਸ ਜਿਹੜਾ ਨਦੀ ਦਾ ਨਾਮ ਹੈ ਕਿਆਦੂ ਹੈ, ਜਿਹੜਾ ਭਗਤ ਨਾਮਦੇਵ ਜੀ ਇਸ ਨਦੀ ਦੇ ਕੰਢੇ ਤੇ ਬਹਿ ਕੇ ਜਿਹੜਾ ਜਪ ਤਪ ਆਪਣਾ ਭਜਨ ਬੰਦਗੀ ਕਰਦੇ ਸੀ। ਆਹ ਮੰਦਿਰ ਹੈ ਉਹਨਾਂ ਦਾ। ਇੱਥੇ ਦੱਸਦੇ ਵੀ ਉਹ ਸਾਹਮਣੇ ਸ਼ਮਸ਼ਾਨ ਘਾਟ ਆ। ਇਹ ਸ਼ਮਸ਼ਾਨ ਘਾਟ ਦੇ ਵਿੱਚ ਜਿਹਦਾ ਵੀ ਇਹ ਅੰਤਮ ਸੰਸਕਾਰ ਕਰਨ ਤੋਂ ਬਾਅਦ ਦੂਜੇ ਜਾਂ ਤੀਜੇ ਦਿਨ ਆਹ ਨਦੀ ਦੇ ਵਿੱਚ ਫੁੱਲ ਪਾਉਂਦੇ ਨੇ। ਤੇ ਜਦੋਂ ਕਹਿੰਦੇ ਇਹਦੇ 'ਚ ਅੱਜ ਜੇ ਫੁੱਲ ਪਾਏ ਤਾਂ ਚੌਵੀ ਘੰਟੇ ਬਾਅਦ ਉਹ ਲੱਭਦੇ ਨਹੀਂ, ਪਤਾ ਨਹੀਂ ਕਿੱਥੇ ਚਲੇ ਜਾਂਦੇ। ਦੇਖ ਲਓ ਵੀ ਪਾਣੀ ਵੀ ਜਿਹੜਾ ਬਹੁਤ ਇਹਦਾ ਵਹਾਅ ਥੋੜ੍ਹਾ ਆ, ਫਿਰ ਵੀ ਫੁੱਲ ਇੱਥੇ ਲੱਭਦੇ ਨਹੀਂ ਹੈਗੇ। ਜਿੱਦਾਂ ਆਪਣੇ ਕੀਰਤਪੁਰ ਸਾਹਿਬ ਪਾਉਂਦੇ ਆ ਤਾਂ ਉੱਥੇ ਫੁੱਲ ਦੀਂਹਦੇ ਆ ਨਾ, ਅਸਤ ਜਿਨ੍ਹਾਂ ਨੂੰ ਆਪਾਂ ਕਹਿੰਦੇ, ਇੱਥੇ ਉਹ ਲੱਭਦੇ ਨਹੀਂ ਹੈਗੇ।